ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Majha Malwa Doaba ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਖੁਸ਼ੀ ਦੀ ਖਬਰ ਲੈ ਕੇ ਆਏ ਹਾਂ। ਜਿਹੜੇ ਨੌਜਵਾਨ ਵੀਰ ਬੇਰੁਜ਼ਗਾਰ ਨੇ, ਉਹਨਾਂ ਵਾਸਤੇ ਪੰਜਾਬ ਸਰਕਾਰ ਜੋ ਹੈ ਉਹ ਪਟਵਾਰੀਆਂ ਦੀਆਂ 710 ਪੋਸਟਾਂ ਜਿਹੜੀਆਂ ਜੀ ਉਹ ਆ ਗਈਆਂ ਨੇ। 13 ਤਰੀਕ ਨੂੰ ਉਹਨਾਂ ਨੇ ਨੋਟਿਸ ਜੋ ਹੈ ਜੀ ਜਾਰੀ ਕਰ ਦਿੱਤਾ ਹੈ। ਇਹ ਤੁਹਾਨੂੰ ਅਸੀਂ ਇਹ ਜਨਤਕ ਨੋਟਿਸ ਹੈ ਜੀ। ਪੰਜਾਬ ਸਰਕਾਰ ਦੇ ਮਾਲ ਅਤੇ ਮੁੜ ਵਸੇਬਾ ਵਿਭਾਗ ਵਿੱਚ ਪਟਵਾਰੀਆਂ ਦੀਆਂ 710 ਅਸਾਮੀਆਂ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਲਦੀ ਸਿੱਧ ਭਰਤੀ ਕੀਤੀ ਜਾਵੇਗੀ। ਇਸ ਸੰਬੰਧੀ ਵਿਸਤਾਰਪੂਰਵਕ ਸੂਚਨਾ ਬੋਰਡ ਦੀ ਵੈਬਸਾਈਟ ਤੇ ਜਲਦੀ ਅਪਲੋਡ ਕਰ ਦਿੱਤਾ ਜਾਵੇਗਾ। ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈਬਸਾਈਟ ਤੇ ਸਮੇਂ-ਸਮੇਂ ਸਿਰ ਚੈੱਕ ਕਰ ਲਿਆ ਕਰੋ। ਇਹ ਜੀ 13 ਤਰੀਕ ਨੂੰ, 13 ਦਸੰਬਰ 2022 ਨੂੰ ਜੋ ਹੈ ਜੀ ਇਹ ਨੋਟਿਸ ਜਾਰੀ ਹੋਇਆ ਹੈ ਜੀ। ਪੋਸਟਾਂ ਜਿਹੜੀਆਂ ਉਹ ਆ ਗਈਆਂ ਨੇ। 1-2 ਦਿਨ ਦੇ ਵਿੱਚ ਵਿੱਚ ਵੀ ਪੂਰੀ ਇਹਨਾਂ ਦੀ ਡਿਟੇਲ ਜਿਹੜੀ ਹੈ ਜੀ ਉਹ ਨਿਕਲ ਕੇ ਸਾਹਮਣੇ ਆ ਜਾਵੇਗੀ ਜੀ। ਉਹਦੇ ਵਿੱਚ ਹਰ ਇੱਕ ਚੀਜ਼ ਜਿਹੜੀ ਆ ਜੀ ਅਸੀਂ ਤੁਹਾਨੂੰ ਦੱਸਾਂਗੇ, ਉਹਦੇ ਵਿੱਚ ਕੀ ਯੋਗਤਾ ਹੈ, ਕਿੰਨੀ ਯਾਨੀ ਕਿ ਤੁਹਾਡੀ ਕੁਆਲੀਫਿਕੇਸ਼ਨ, ਐਜੂਕੇਸ਼ਨ ਕੁਆਲੀਫਿਕੇਸ਼ਨ ਚਾਹੀਦੀ ਹੈ, ਕਿੰਨੀ ਉਹਦੀ ਫੀਸ ਹੋਵੇਗੀ, ਕੀ ਉਹਦੀ ਸਿਲੇਬਸ ਵਗੈਰਾ ਹੋਵੇਗਾ ਜੇ, ਕੀ ਉਹਦੇ ਵਿੱਚ ਜੋ ਵੀ ਆ ਉਹ ਏ ਤੋਂ ਲੈ ਕੇ ਜ਼ੈਡ ਤੱਕ ਅਸੀਂ ਤੁਹਾਨੂੰ ਜਾਣਕਾਰੀ ਇਸ ਚੈਨਲ ਦੇ ਉੱਤੇ ਦਿਆਂਗੇ ਉਹ ਪੋਸਟਾਂ। ਬਸ ਤੁਸੀਂ 1-2 ਦਿਨ ਦਾ ਹੀ ਵੇਟ ਕਰਨਾ ਹੈ। ਜਦੋਂ ਵੀ ਉਹਦਾ ਪੂਰਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਅਸੀਂ ਤੁਹਾਡੇ ਤੱਕ ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਅਸੀਂ ਤੁਹਾਨੂੰ ਉਹਦੇ ਵਿੱਚ ਦੱਸਾਂਗੇ ਵੀ ਕਿ ਕਿੱਦਾਂ ਅਪਲਾਈ ਕਰਨਾ, ਕਿਹੜੀ ਸਾਈਟ ਵਾ ਜਿਹਦੇ ਤੇ ਤੁਸੀਂ ਜਾ ਕੇ ਅਪਲਾਈ ਕਰਨਾ, ਕੀ ਕੀ ਤੁਹਾਨੂੰ ਡਾਕੂਮੈਂਟਸ ਚਾਹੀਦੇ ਆ ਜੇ, ਕਿੱਦਾਂ ਤੁਸੀਂ ਯਾਨੀ ਕਿ ਅਪਲਾਈ ਕਰਨਾ। ਸਾਈਟ ਮੈਂ ਤੁਹਾਨੂੰ ਉਹਦੀ ਦੱਸ ਹੀ ਦਿੰਦਾ ਜੀ, Subordinate Service Selection Board, Punjab Government। ਇਹ ਸਾਈਟ ਜਿਹੜੀ ਆ ਜੀ, ਇਹਦੇ ਉੱਤੇ ਸਭ ਤੋਂ ਪਹਿਲਾਂ ਇਹਦਾ ਜਿਹੜਾ ਜੀ ਨੋਟੀਫਿਕੇਸ਼ਨ ਆਵੇਗਾ। ਤੇ ਜੇ ਤੁਸੀਂ ਚਾਹੁੰਦੇ ਜੇ ਕਿ ਅਸੀਂ ਤੁਹਾਨੂੰ ਜਿਹੜੀ ਹੈ ਜੀ ਇਹ ਪਟਵਾਰੀ ਦੀਆਂ ਪੋਸਟਾਂ ਬਾਰੇ ਸਭ ਤੋਂ ਪਹਿਲਾਂ ਆਉਣ ਤੋਂ ਜਾਣਕਾਰੀ ਮਿਲੇ ਅਤੇ ਸਹੀ ਜਾਣਕਾਰੀ ਮਿਲੇ, ਤਾਂ ਤੁਸੀਂ ਸਾਡੇ ਚੈਨਲ ਨੂੰ ਜੋ ਹੈ ਜੀ ਸਬਸਕ੍ਰਾਈਬ ਕਰਕੇ ਰੱਖੋ ਤੇ ਅਸੀਂ ਜਲਦ ਹੀ ਦੂਜੀ ਵੀਡੀਓ ਲੈ ਕੇ ਪੂਰੀ ਡਿਟੇਲ ਨਾਲ ਤੁਹਾਡੇ ਤੱਕ ਪਹੁੰਚਾਂਗੇ ਜੀ। ਹੁਣ ਸਤਿ ਸ੍ਰੀ ਅਕਾਲ ਜੀ।